ਅੱਜ ਦੇ ਸਮੇਂ 'ਚ ਵਿਆਹ ਮੁੰਡੇ ਦਾ ਹੋਵੇ ਜਾਂ ਫਿਰ ਕੁੜੀ ਦਾ ਹੋਵੇ, ਦੋਵਾਂ ਦੇ ਮਨ ਦੇ ਵਿੱਚ ਇੱਕੋ ਹੀ ਗੱਲ ਰਹਿੰਦੀ ਹੈ ਕਿ ਸਾਡੇ ਵਿਆਹ ਦੇ ਉੱਤੇ ਕੋਈ ਵੀ ਚਾਅ ਜਿਹੜਾ ਹੈਗਾ ਸਾਡਾ ਅਧੂਰਾ ਨਾ ਰਵੇ ਜਾਂ ਹਰ ਕੰਮ ਅਸੀਂ ਜਿਹੜਾ ਹੈਗਾ ਉਹ ਇਸ ਵਿਆਹ ਦੇ ਉੱਤੇ ਕਰ ਵਿਖਾਉਣਾ ਹੈ, ਕਿਉਂਕਿ ਜ਼ਿੰਦਗੀ ਦੇ ਵਿੱਚ ਇੱਕੋ ਇੱਕ ਵਾਰ ਜਿਹੜਾ ਹੈਗਾ ਉਹ ਵਿਆਹ ਹੁੰਦਾ ਹੈ, ਤਾਂ ਹਰ ਚੀਜ਼ ਜਿਹੜੀ ਹੈ ਵਿਆਹ ਦੇ ਵਿੱਚ ਸਾਨੂੰ ਪਰਫੈਕਟ ਜਿਹੜੀ ਹੈ ਉਹ ਮਿਲਣੀ ਚਾਹੀਦੀ ਹੈ, ਦਿਖਣੀ ਚਾਹੀਦੀ ਹੈ। ਸੋ ਪੂਰਾ ਜ਼ੋਰ ਆਪਣਾ ਇਸ ਦਿਨ ਤੇ ਲੱਗਿਆ ਹੁੰਦਾ ਹੈ। ਸੋ ਗੱਲ ਕੀਤੀ ਜਾਵੇ ਬਰਾਤ ਦੀ ਤਾਂ ਇਸ ਨੂੰ ਲੈ ਕੇ ਖਾਸ ਤਰੀਕੇ ਦੀਆਂ ਤਿਆਰੀਆਂ ਜਿਹੜੀਆਂ ਹੈਗੀਆਂ ਉਹ ਕੀਤੀਆਂ ਜਾਂਦੀਆਂ। ਮੁੰਡਿਆਂ ਦਾ ਸ਼ੌਂਕ ਹੁੰਦਾ ਹੈ ਮਹਿੰਗੀਆਂ ਗੱਡੀਆਂ ਦਾ, ਜੋ ਕਿ ਆਪਣੇ ਸ਼ੌਂਕ ਨੂੰ ਉਹ ਇਸ ਦਿਨ ਜਿਹੜਾ ਪੁਗਾਉਂਦੇ ਹੈ। ਮਹਿੰਗੀ ਤੋਂ ਮਹਿੰਗੀ ਗੱਡੀ ਜਿਹੜੀ ਉਹਨਾਂ ਦੀ ਡ੍ਰੀਮ ਕਾਰ ਹੁੰਦੀ ਹੈ, ਉਹਨੂੰ ਹੀ ਬੁੱਕ ਕਰਾਉਂਦੇ ਆ। ਪਰ ਕਦੇ-ਕਦੇ ਹੁੰਦਾ ਕੀ ਹੈ ਕਿ ਸਾਰਾ ਕੁਝ ਬਿਲਕੁਲ ਠੀਕ ਚੱਲ ਰਿਹਾ ਹੁੰਦਾ ਹੈ ਤੇ ਐਨ ਮੌਕੇ ਤੇ ਕਿਸੇ ਪਾਸਿਓਂ ਛੋਟੀ ਜਿਹੀ ਕਚੱਜ ਜਿਹੜੀ ਹੈਗੀ ਆ ਉਹ ਵਿੱਚ ਵੱਜ ਜਾਂਦੀ ਹੈ। ਸੋ ਉਸੇ ਦੀਆਂ ਹੀ ਗਵਾਹੀ ਭਰ ਰਹੀਆਂ ਇਹ ਤਸਵੀਰਾਂ। ਹੁਣ ਇੱਕ Limousine ਕਾਰ ਜਿਹੜੀ ਹੈ ਉਹ ਡੋਲੀ ਦੇ ਲਈ ਇੱਕ ਪਰਿਵਾਰ ਦੇ ਵੱਲੋਂ ਬੁੱਕ ਕੀਤੀ ਜਾਂਦੀ ਹੈ, ਮੁੰਡੇ ਦੇ ਵੱਲੋਂ ਬੁੱਕ ਕੀਤੀ ਜਾਂਦੀ ਹੈ ਤੇ ਪੁਲਿਸ ਉਸ ਦਾ ਚਲਾਨ ਕੱਟ ਦਿੰਦੀ ਹੈ। ਹੁਣ ਮਾਮਲਾ ਕੀ ਹੈ ਚਲਾਨ ਕੱਟਣ ਦਾ, ਪੁਲਿਸ ਨੇ ਚਲਾਨ ਇਸ ਦਾ ਕਿਉਂ ਕੱਟਿਆ, ਉਹ ਵੀ ਤੁਹਾਨੂੰ ਦੱਸਦੇ ਹਾਂ। ਪੁਲਿਸ ਦਾ ਕਹਿਣਾ ਹੈ ਕਿ ਇਹ Limousine ਕਾਰ ਦੇ ਸਾਰੇ ਪਾਸੇ ਕਾਲੀ ਫਿਲਮ ਜਿਹੜੀ ਹੈ, ਕਾਲੇ ਸ਼ੀਸ਼ੇ ਜਿਹੜੇ ਆ Limousine ਕਾਰ ਦੇ ਸੀਗੇ, ਜੋ ਕਿ ਬਿਲਕੁਲ ਅਨਲੀਗਲ ਹੈ, ਇਸ ਕਰਕੇ ਅਸੀਂ ਇਸ ਦਾ ਚਲਾਨ ਕੱਟ ਰਹੇ ਹਾਂ। ਔਰ ਅਸੀਂ ਜਦੋਂ Limousine ਦੇ ਡਰਾਈਵਰ ਨੂੰ ਪੁੱਛਿਆ ਕਿ ਤੁਸੀਂ ਇਹ ਕਾਲੇ ਸ਼ੀਸ਼ੇ ਜਿਹੜੇ ਆ Limousine ਦੇ ਕਿਉਂ ਕਰਾਏ ਹੋਏ ਹੈ, ਤਾਂ ਉਸਨੇ ਨਾ ਤਾਂ ਸਾਨੂੰ ਅੱਗੇ ਕੋਈ ਠੋਸ ਸਬੂਤ ਦਿੱਤਾ, ਨਾ ਹੀ ਕੋਈ ਲਿਖਤ ਦੇ ਵਿੱਚ ਕੋਈ ਡਾਕੂਮੈਂਟ ਉਹ ਦਿਖਾ ਸਕਿਆ ਕਿ ਜਿਸ ਨੇ ਇਸ ਨੂੰ ਪਰਮਿਸ਼ਨ ਦਿੱਤੀ ਹੈ। ਸੋ ਇਸ ਕਰਕੇ ਅਸੀਂ ਇਸ ਦਾ ਚਲਾਨ ਕੱਟ ਰਹੇ ਹਾਂ। ਇਹ ਤਸਵੀਰਾਂ ਜਲੰਧਰ ਦੇ ਰਾਮਾ ਮੰਡੀ ਦੀਆਂ ਹੈ, ਜਿੱਥੇ ਕਾਕੀ ਪਿੰਡ ਗੁਰਦੁਆਰਾ ਦੇ ਬਾਹਰ ਖੜੀ Limousine ਦਾ ਪੁਲਿਸ ਨੇ ਚਲਾਨ ਕੱਟ ਦਿੱਤਾ।
ਇਹ ਇੱਕ ਕਾਰ ਸੀਗੀ, Limousine ਕਾਰ ਸੀਗੀ, ਇਹ ਬਲੈਕ ਫਿਲਮ ਸੀਗੀ ਇਹਨੇ ਲਾਈ ਹੋਈ ਬਿਨਾਂ ਪਰਮਿਸ਼ਨ ਦੇ। ਤੇ ਇਹ ਜਿਹੜੀ ਬਲੈਕ ਫਿਲਮ ਲਾਈ ਜਾਂਦੀ, ਜੇ ਕਿਸੇ ਨੇ ਲਾਣੀ ਹੋਵੇ ਤਾਂ ਉਹ ਸਾਡੇ ਸੀਨੀਅਰ ਅਧਿਕਾਰੀਆਂ ਤੋਂ ਉਹਦੀ ਪਰਮਿਸ਼ਨ ਲੈਣੀ ਪੈਂਦੀ ਆ, ਉਸ ਤੋਂ ਬਾਅਦ ਕਾਲੀ ਫਿਲਮ ਲੱਗਦੀ ਹੈ, ਤਾਂ ਕਾਲੀ ਫਿਲਮ ਨਹੀਂ ਲੱਗਦੀ ਕਦੇ ਵੀ।
ਸਰ, ਚਲਾਨ ਕਾਹਦਾ ਕਾਹਦਾ ਕੀਤਾ ਇਹਦਾ?
ਇਹਦਾ ਜੋ ਇਹਦੇ ਵਿੱਚ ਫਾਲਟ ਸੀਗਾ, ਬਲੈਕ ਫਿਲਮ ਦੇ ਤੇ ਲੱਗੀ ਸੀ, ਬਲੈਕ ਫਿਲਮ ਦਾ ਕਰਤਾ ਇਹਦਾ।
ਅੱਜ ਦੇ ਸਮੇਂ 'ਚ ਵਿਆਹ ਮੁੰਡੇ ਦਾ ਹੋਵੇ ਜਾਂ ਫਿਰ ਕੁੜੀ ਦਾ ਹੋਵੇ, ਦੋਵਾਂ ਦੇ ਮਨ ਦੇ ਵਿੱਚ ਇੱਕੋ ਹੀ ਗੱਲ ਰਹਿੰਦੀ ਹੈ ਕਿ ਸਾਡੇ ਵਿਆਹ ਦੇ ਉੱਤੇ ਕੋਈ ਵੀ ਚਾਅ ਜਿਹੜਾ ਹੈਗਾ ਸਾਡਾ ਅਧੂਰਾ ਨਾ ਰਵੇ ਜਾਂ ਹਰ ਕੰਮ ਅਸੀਂ ਜਿਹੜਾ ਹੈਗਾ ਉਹ ਇਸ ਵਿਆਹ ਦੇ ਉੱਤੇ ਕਰ ਵਿਖਾਉਣਾ ਹੈ, ਕਿਉਂਕਿ ਜ਼ਿੰਦਗੀ ਦੇ ਵਿੱਚ ਇੱਕੋ ਇੱਕ ਵਾਰ ਜਿਹੜਾ ਹੈਗਾ ਉਹ ਵਿਆਹ ਹੁੰਦਾ ਹੈ, ਤਾਂ ਹਰ ਚੀਜ਼ ਜਿਹੜੀ ਹੈ ਵਿਆਹ ਦੇ ਵਿੱਚ ਸਾਨੂੰ ਪਰਫੈਕਟ ਜਿਹੜੀ ਹੈ ਉਹ ਮਿਲਣੀ ਚਾਹੀਦੀ ਹੈ, ਦਿਖਣੀ ਚਾਹੀਦੀ ਹੈ। ਸੋ ਪੂਰਾ ਜ਼ੋਰ ਆਪਣਾ ਇਸ ਦਿਨ ਤੇ ਲੱਗਿਆ ਹੁੰਦਾ ਹੈ। ਸੋ ਗੱਲ ਕੀਤੀ ਜਾਵੇ ਬਰਾਤ ਦੀ ਤਾਂ ਇਸ ਨੂੰ ਲੈ ਕੇ ਖਾਸ ਤਰੀਕੇ ਦੀਆਂ ਤਿਆਰੀਆਂ ਜਿਹੜੀਆਂ ਹੈਗੀਆਂ ਉਹ ਕੀਤੀਆਂ ਜਾਂਦੀਆਂ। ਮੁੰਡਿਆਂ ਦਾ ਸ਼ੌਂਕ ਹੁੰਦਾ ਹੈ ਮਹਿੰਗੀਆਂ ਗੱਡੀਆਂ ਦਾ, ਜੋ ਕਿ ਆਪਣੇ ਸ਼ੌਂਕ ਨੂੰ ਉਹ ਇਸ ਦਿਨ ਜਿਹੜਾ ਪੁਗਾਉਂਦੇ ਹੈ। ਮਹਿੰਗੀ ਤੋਂ ਮਹਿੰਗੀ ਗੱਡੀ ਜਿਹੜੀ ਉਹਨਾਂ ਦੀ ਡ੍ਰੀਮ ਕਾਰ ਹੁੰਦੀ ਹੈ, ਉਹਨੂੰ ਹੀ ਬੁੱਕ ਕਰਾਉਂਦੇ ਆ। ਪਰ ਕਦੇ-ਕਦੇ ਹੁੰਦਾ ਕੀ ਹੈ ਕਿ ਸਾਰਾ ਕੁਝ ਬਿਲਕੁਲ ਠੀਕ ਚੱਲ ਰਿਹਾ ਹੁੰਦਾ ਹੈ ਤੇ ਐਨ ਮੌਕੇ ਤੇ ਕਿਸੇ ਪਾਸਿਓਂ ਛੋਟੀ ਜਿਹੀ ਕਚੱਜ ਜਿਹੜੀ ਹੈਗੀ ਆ ਉਹ ਵਿੱਚ ਵੱਜ ਜਾਂਦੀ ਹੈ।
ਸੋ ਉਸੇ ਦੀਆਂ ਹੀ ਗਵਾਹੀ ਭਰ ਰਹੀਆਂ ਇਹ ਤਸਵੀਰਾਂ। ਹੁਣ ਇੱਕ ਲਿਮੋਜ਼ਿਨ ਕਾਰ ਜਿਹੜੀ ਹੈ ਉਹ ਡੋਲੀ ਦੇ ਲਈ ਇੱਕ ਪਰਿਵਾਰ ਦੇ ਵੱਲੋਂ ਬੁੱਕ ਕੀਤੀ ਜਾਂਦੀ ਹੈ, ਮੁੰਡੇ ਦੇ ਵੱਲੋਂ ਬੁੱਕ ਕੀਤੀ ਜਾਂਦੀ ਹੈ ਤੇ ਪੁਲਿਸ ਉਸ ਦਾ ਚਲਾਨ ਕੱਟ ਦਿੰਦੀ ਹੈ। ਹੁਣ ਮਾਮਲਾ ਕੀ ਹੈ ਚਲਾਨ ਕੱਟਣ ਦਾ, ਪੁਲਿਸ ਨੇ ਚਲਾਨ ਇਸ ਦਾ ਕਿਉਂ ਕੱਟਿਆ, ਉਹ ਵੀ ਤੁਹਾਨੂੰ ਦੱਸਦੇ ਹਾਂ। ਪੁਲਿਸ ਦਾ ਕਹਿਣਾ ਹੈ ਕਿ ਇਹ ਲਿਮੋਜ਼ਿਨ ਕਾਰ ਦੇ ਸਾਰੇ ਪਾਸੇ ਕਾਲੀ ਫਿਲਮ ਜਿਹੜੀ ਹੈ, ਕਾਲੇ ਸ਼ੀਸ਼ੇ ਜਿਹੜੇ ਆ ਲਿਮੋਜ਼ਿਨ ਕਾਰ ਦੇ ਸੀਗੇ, ਜੋ ਕਿ ਬਿਲਕੁਲ ਅਨਲੀਗਲ ਹੈ, ਇਸ ਕਰਕੇ ਅਸੀਂ ਇਸ ਦਾ ਚਲਾਨ ਕੱਟ ਰਹੇ ਹਾਂ। ਔਰ ਅਸੀਂ ਜਦੋਂ ਲਿਮੋਜ਼ਿਨ ਦੇ ਡਰਾਈਵਰ ਨੂੰ ਪੁੱਛਿਆ ਕਿ ਤੁਸੀਂ ਇਹ ਕਾਲੇ ਸ਼ੀਸ਼ੇ ਜਿਹੜੇ ਆ ਲਿਮੋਜ਼ਿਨ ਦੇ ਕਿਉਂ ਕਰਾਏ ਹੋਏ ਹੈ, ਤਾਂ ਉਸਨੇ ਨਾ ਤਾਂ ਸਾਨੂੰ ਅੱਗੇ ਕੋਈ ਠੋਸ ਸਬੂਤ ਦਿੱਤਾ, ਨਾ ਹੀ ਕੋਈ ਲਿਖਤ ਦੇ ਵਿੱਚ ਕੋਈ ਡਾਕੂਮੈਂਟ ਉਹ ਦਿਖਾ ਸਕਿਆ ਕਿ ਜਿਸ ਨੇ ਇਸ ਨੂੰ ਪਰਮਿਸ਼ਨ ਦਿੱਤੀ ਹੈ। ਸੋ ਇਸ ਕਰਕੇ ਅਸੀਂ ਇਸ ਦਾ ਚਲਾਨ ਕੱਟ ਰਹੇ ਹਾਂ। ਇਹ ਤਸਵੀਰਾਂ ਜਲੰਧਰ ਦੇ ਰਾਮਾ ਮੰਡੀ ਦੀਆਂ ਹੈ, ਜਿੱਥੇ ਕਾਕੀ ਪਿੰਡ ਗੁਰਦੁਆਰਾ ਦੇ ਬਾਹਰ ਖੜੀ ਲਿਮੋਜ਼ਿਨ ਦਾ ਪੁਲਿਸ ਨੇ ਚਲਾਨ ਕੱਟ ਦਿੱਤਾ।
ਇਹ ਇੱਕ ਕਾਰ ਸੀਗੀ, ਲਿਮੋਜ਼ਿਨ ਕਾਰ ਸੀਗੀ, ਇਹ ਬਲੈਕ ਫਿਲਮ ਸੀਗੀ ਇਹਨੇ ਲਾਈ ਹੋਈ ਬਿਨਾਂ ਪਰਮਿਸ਼ਨ ਦੇ। ਤੇ ਇਹ ਜਿਹੜੀ ਬਲੈਕ ਫਿਲਮ ਲਾਈ ਜਾਂਦੀ, ਜੇ ਕਿਸੇ ਨੇ ਲਾਣੀ ਹੋਵੇ ਤਾਂ ਉਹ ਸਾਡੇ ਸੀਨੀਅਰ ਅਧਿਕਾਰੀਆਂ ਤੋਂ ਉਹਦੀ ਪਰਮਿਸ਼ਨ ਲੈਣੀ ਪੈਂਦੀ ਆ, ਉਸ ਤੋਂ ਬਾਅਦ ਕਾਲੀ ਫਿਲਮ ਲੱਗਦੀ ਹੈ, ਤਾਂ ਕਾਲੀ ਫਿਲਮ ਨਹੀਂ ਲੱਗਦੀ ਕਦੇ ਵੀ।
ਸਰ, ਚਲਾਨ ਕਾਹਦਾ ਕਾਹਦਾ ਕੀਤਾ ਇਹਦਾ?
ਇਹਦਾ ਜੋ ਇਹਦੇ ਵਿੱਚ ਫਾਲਟ ਸੀਗਾ, ਬਲੈਕ ਫਿਲਮ ਦੇ ਤੇ ਲੱਗੀ ਸੀ, ਬਲੈਕ ਫਿਲਮ ਦਾ ਕਰਤਾ ਇਹਦਾ।